ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਇੱਕ ਨਵੀਂ ਅਪਡੇਟ ਦੇ ਵਿੱਚ। ਹਾਂਜੀ ਦੋਸਤੋ, Punjab School ਸਿੱਖਿਆ ਬੋਰਡ ਵੱਲੋਂ ਇਸ ਵਕਤ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਆ। ਪੰਜਾਬ ਦੀਆਂ ਸਕੂਲਾਂ ਨੂੰ ਛੁੱਟੀਆਂ ਨੂੰ ਲੈ ਕੇ ਇੱਕ ਨਵਾਂ ਐਡਵਾਈਜ਼ਰੀ, ਨਵੇਂ ਆਦੇਸ਼ ਕਹਿ ਸਕਦੇ ਹਾਂ, ਜਾਰੀ ਕੀਤੇ ਗਏ ਨੇ ਸਕੂਲਾਂ ਨੂੰ ਲੈ ਕੇ ਠੰਡ ਕਾਰਨ। ਤੁਹਾਨੂੰ ਦੱਸਦੇ ਹਾਂ ਪੂਰੀ ਜਾਣਕਾਰੀ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਤਰ੍ਹਾਂ ਦੀਆਂ ਹੋਰ ਅਪਡੇਟਸ ਪਾਉਣ ਲਈ ਲਗਾਤਾਰ ਤੁਹਾਨੂੰ ਪੰਜਾਬ ਦੇ ਮੁਲਾਜ਼ਮਾਂ, ਸਰਕਾਰ ਦੇ ਆਦੇਸ਼ਾਂ ਅਤੇ ਸਕੂਲਾਂ ਨਾਲ ਸੰਬੰਧਿਤ ਸਾਰੀ ਜਾਣਕਾਰੀ ਦਿੰਦੇ ਰਹਿੰਦੇ ਹਾਂ, ਤਾਂ ਜਰੂਰ ਸਬਸਕ੍ਰਾਈਬ ਕਰੋ। ਦੇਖ ਸਕਦੇ ਹੋ, ਪੰਜਾਬ 'ਚ ਠੰਡ ਕਾਰਨ ਕੰਬਦੇ ਸਕੂਲਾਂ 'ਚ ਪਹੁੰਚ ਰਹੇ ਨੇ ਵਿਦਿਆਰਥੀ, ਸਿਹਤ ਵਿਭਾਗ ਵੱਲੋਂ ਐਡਵਾਈਜ਼ਰੀ ਜਾਰੀ। ਜ਼ਿਲ੍ਹੇ ਵਿੱਚ ਚੱਲ ਰਹੀ ਸੀਤ ਲਹਿਰ ਦੇ ਜਨ ਜੀਵਨ ਪ੍ਰਭਾਵਿਤ ਕਰ ਦਿੱਤਾ ਹੈ। ਜਿੱਥੇ ਵਿਦਿਆਰਥੀ ਕੜਾਕੇ ਠੰਡ ਵਿੱਚ ਕੰਬਦੇ ਹੋਏ ਸਕੂਲ ਪਹੁੰਚ ਰਹੇ ਹਨ, ਉੱਥੇ ਹੀ ਸਰਕਾਰ ਕੋਈ ਫੈਸਲਾ ਨਹੀਂ ਲੈ ਰਹੀ। ਪੰਜਾਬ 'ਚ ਦਿਨੋਂ ਦਿਨ ਤਾਪਮਾਨ ਜਿਹੜਾ ਵਾ ਉਸ 'ਚ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਮੱਦੇਨਜ਼ਰ ਵੱਡੀ ਗਿਣਤੀ ਵਿੱਚ ਬੱਚੇ ਅਤੇ ਬਜ਼ੁਰਗ ਬਿਮਾਰ ਹੋ ਰਹੇ ਨੇ। ਸਿਹਤ ਵਿਭਾਗ ਨੇ ਸੀਤ ਲਹਿਰ ਦੇ ਮੱਦੇਨਜ਼ਰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਮੌਸਮ ਵਿਭਾਗ ਮੁਤਾਬਕ ਐਤਵਾਰ ਤੱਕ ਧੁੰਦ ਤੇ ਠੰਡ ਦਾ ਅਲਰਟ ਜਾਰੀ ਰਹੇਗਾ। ਤੁਸੀਂ ਦੇਖ ਸਕਦੇ ਹੋ, ਜਿਹੜੇ ਇਹ ਅਲਰਟ ਜਾਰੀ ਕੀਤਾ ਗਿਆ, ਇਹਦੇ ਵਿੱਚੋਂ ਅਲੱਗ-ਅਲੱਗ ਜਿਹੜੇ ਡਿਪਾਰਟਮੈਂਟਸ ਦੇ ਅਧਿਆਪਕ ਸਾਥੀ ਨੇ, ਉਹਨਾਂ ਨੇ ਦੁਬਾਰਾ ਪੰਜਾਬ ਸਰਕਾਰ ਨੂੰ ਇੱਕ ਪੱਤਰ ਜਾਰੀ ਕਰਕੇ ਮੰਗ ਕੀਤੀ ਆ ਕਿ ਪੰਜਾਬ ਦੇ ਸਕੂਲਾਂ ਨੂੰ ਤਾਂ ਚਲੋ 10 ਵਜੇ ਤੱਕ ਖੋਲ੍ਹਿਆ ਜਾਂਦਾ, ਪ੍ਰਾਈਵੇਟ ਸਕੂਲ ਤਾਂ ਫਿਰ ਵੀ 9 ਵਜੇ ਖੁੱਲ੍ਹ ਰਹੇ ਨੇ, ਉਹਨਾਂ ਨੂੰ ਵੀ ਐਡਵਾਈਜ਼ਰੀ ਜਾਰੀ ਹੋਈ ਹੈ ਕਿ ਉਹ ਵੀ 10 ਵਜੇ ਖੋਲ੍ਹੇ ਜਾਣ। ਦੂਸਰੀ ਗੱਲ, ਜਿਹੜੀ ਇੱਕ ਪੱਤਰ ਜਾਰੀ ਹੋਇਆ ਜਿਸ ਸੰਬੰਧੀ ਕਿਹਾ ਗਿਆ ਕਿ ਦੁਬਾਰਾ ਸਿੱਖਿਆ ਮੰਤਰੀ ਨੂੰ ਬੇਨਤੀ ਕੀਤੀ ਗਈ ਹੈ ਟਵਿੱਟਰ ਦੇ ਉੱਤੇ ਕਿ ਛੁੱਟੀਆਂ ਜਿਹੜੀਆਂ ਉਹਨਾਂ 'ਚ ਵਾਧਾ ਕੀਤਾ ਜਾਵੇ, ਘੱਟੋ ਘੱਟ 14 ਤਰੀਕ ਤੱਕ ਜਿਹੜਾ ਵਾ ਛੁੱਟੀਆਂ ਵਿੱਚ ਵਾਧਾ ਕੀਤਾ ਜਾਵੇ, ਪੇਪਰਾਂ ਦੀ ਤਿਆਰੀ ਜਿਹੜੀ ਆ ਔਨਲਾਈਨ ਕਲਾਸਾਂ ਲਵਾ ਕੇ ਜਿਹੜੀ ਕਰਵਾਈ ਜਾਵੇ। ਇਹ ਐਡਵਾਈਜ਼ਰੀ ਜਾਰੀ ਹੋਈ, ਤੁਸੀਂ ਦੇਖ ਸਕਦੇ ਹੋ, ਸਕੂਲਾਂ ਦੇ ਲਈ ਦੁਬਾਰਾ ਐਡਵਾਈਜ਼ਰੀ ਸਿਹਤ ਵਿਭਾਗ ਵੱਲੋਂ ਜਾਰੀ ਹੋਈ। ਇਹ ਸੀ ਜਾਣਕਾਰੀ। ਹੋਰ ਜਾਣਕਾਰੀ ਪਾਉਣ ਲਈ ਚੈਨਲ 'ਤੇ ਬਣੇ ਰਹੋ, ਸਬਸਕ੍ਰਾਈਬ ਕਰਿਓ, ਟੈਲੀਗ੍ਰਾਮ ਨੂੰ ਜੁਆਇਨ ਕਰਿਓ।